ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਚ ਹੋਵੋਗੇ। ਅਸੀਂ ਰੀਤ ਕ੍ਰੀਏਸ਼ਨਸ Kotkapura, ਜ਼ਿਲ੍ਹਾ ਫਰੀਦਕੋਟ ਤੋਂ ਅੱਜ ਦੀ ਆਨਲਾਈਨ ਵੀਡੀਓ ਵਿੱਚ ਹਾਜ਼ਰ ਹਾਂ ਤੁਹਾਡੇ ਲਈ ਲੈ ਕੇ ਗਰਮੀ ਚ ਪਾਉਣ ਵਾਲੇ ਸਪੈਸ਼ਲ ਸੂਟ। ਅੱਜ ਦੀ ਵੀਡੀਓ ਵਿੱਚ ਇਹ ਪਹਿਲਾ ਸੂਟ ਜਿਹੜਾ ਰੈੱਡ ਕਲਰ ਦਾ ਸੂਟ ਹੈ ਤੇ ਯੈਲੋ ਤੇ ਗ੍ਰੀਨ ਕਲਰ ਦੇ ਉੱਪਰ ਫਲਾਵਰ ਪ੍ਰਿੰਟਿੰਗ ਹੈ। ਇਹਨਾਂ ਸੂਟਾਂ ਦੇ ਜਿਹੜੇ ਸਟੱਫ ਹੈ, ਬਹੁਤ ਵਧੀਆ ਵਾਲਾ ਸਟੱਫ ਹੈ। ਇਹ ਸਾਰੇ ਸੂਟ ਜਿਹੜੇ ਕਾਟਨ ਦੇ ਹੋਣਗੇ, ਬਹੁਤ ਸੋਹਣੇ ਕਲਰ ਤੇ ਪ੍ਰਿੰਟ ਹੋਣਗੇ ਇਹਨਾਂ ਸੂਟਾਂ ਦੇ। ਤੁਸੀਂ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਦੇਖਣਾ, ਪਲੀਜ਼ ਸਕਿਪ ਨਾ ਕਰਨਾ। ਨੈਕਸਟ ਸੂਟ ਜਿਹੜਾ ਹੈ, ਇਹ ਯੈਲੋ ਕਲਰ ਦਾ ਸੂਟ ਹੈ, ਉੱਪਰ ਲੀਫ ਪ੍ਰਿੰਟਿੰਗ ਹੋਈ ਵੀ ਇਹਦੇ ਉੱਪਰ। ਇਹ ਸੂਟ ਸਾਰੇ ਜਿਹੜੇ ਵਿਦਆਊਟ ਦੁਪੱਟਾ ਰਹਿਣਗੇ। ਤੁਸੀਂ ਆਪਣੀ ਪਸੰਦ ਦੇ ਅਨੁਸਾਰ ਇਹਨਾਂ ਦੇ ਨਾਲ ਜਿਹੜਾ ਦੁਪੱਟਾ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ, ਜਿੱਦਾਂ ਦੇ ਮਤਲਬ ਲਾਈਕ ਤੁਸੀਂ ਜਿੱਦਾਂ ਡੋਰੀਏ ਦਾ, ਮਸਲੀਨ ਦਾ ਦੁਪੱਟਾ, ਜਿੱਦਾਂ ਦਾ ਵੀ ਤੁਹਾਨੂੰ ਦੁਪੱਟਾ ਪਸੰਦ ਹੈ, ਤੁਸੀਂ ਸਾਨੂੰ ਦੱਸ ਕੇ ਉਦਾਂ ਦਾ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਇਹ ਨੈਕਸਟ ਸੂਟ ਜਿਹੜਾ ਹੈ, ਇਹ ਬਹੁਤ ਸੋਹਣਾ ਪ੍ਰਿੰਟ ਹੈ ਇਹਦਾ। ਲਾਈਟ ਯੈਲੋ ਦੇ ਉੱਪਰ ਇਹ ਪੀਚ ਕਲਰ ਦੀ ਡਿਜ਼ਾਈਨਿੰਗ ਹੋਈ ਇਹਦੇ ਉੱਪਰ। ਤੁਸੀਂ ਸਾਡੇ ਕੋਲ ਜਿਹੜੇ ਸੂਟ ਹੈ ਸਟਿਚ ਵੀ ਕਰਵਾ ਸਕਦੇ ਹੋ। ਤੁਸੀਂ ਆਪਣਾ ਮਾਪ ਦੱਸ ਕੇ ਸਾਡੇ ਤੋਂ ਸੂਟ ਸਟਿਚ ਕਰਵਾ ਕੇ ਤੇ ਅਸੀਂ ਤੁਹਾਡੇ ਜਿਹੜੇ ਐਡਰੈਸ ਤੇ ਤੁਹਾਨੂੰ ਪਾਰਸਲ ਵੀ ਕਰ ਦਾਂਗੇ ਸੂਟ। ਇਹ ਜਿਹੜੇ ਸੂਟ ਹੈ ਸਾਰੇ ਗਰਮੀ ਚ ਪਾਉਣ ਲਈ ਵਾਲੇ ਸੂਟ ਹੈ। ਇਹ ਯੈਲੋ ਕਲਰ ਦਾ ਨਿੱਕੀ ਬੂਟੀ ਵਾਲਾ ਸੂਟ ਹੈ, ਗ੍ਰੇ ਕਲਰ ਦੀ ਇਹਦੇ ਉੱਪਰ ਬੂਟੀ ਦੀ ਡਿਜ਼ਾਈਨਿੰਗ ਹੋਈ ਵੀ ਹੈ। ਇਹ ਨੈਕਸਟ ਸੂਟ ਜਿਹੜਾ ਪਿੰਕ ਉੱਪਰ ਔਰੰਜ ਤੇ ਮਹਿਰੂਨ ਕਲਰ ਦੀ ਡਿਜ਼ਾਈਨਿੰਗ ਹੈ। ਇਹਨਾਂ ਸੂਟਾਂ ਦੇ ਜਿਹੜੇ ਕਲਰ ਬਹੁਤ ਪਿਆਰੇ ਹਨ। ਨੈਕਸਟ ਸੂਟ ਜਿਹੜਾ ਗ੍ਰੇ ਦੇ ਉੱਪਰ ਬਲੈਕ ਤੇ ਵਾਈਟ ਨਾਲ ਇਹਦਾ ਮੂਨ ਤੇ ਸਨ ਦੀ ਜਿਹੜੀ ਪ੍ਰਿੰਟਿੰਗ ਹੈ। ਇਹਨਾਂ ਦੇ ਤੁਸੀਂ ਕੁੜਤੇ ਵੀ ਸਟਿਚ ਕਰਵਾ ਸਕਦੇ ਹੋ ਨਾਲ, ਜਿੱਦਾਂ ਵਾਈਟ ਪਲੇਨ ਬਾਟਮ ਜਾਂ ਬਲੈਕ ਬਾਟਮ ਦੇ ਨਾਲ ਤੁਸੀਂ ਇਹਨਾਂ ਨੂੰ ਸਾਡੇ ਤੋਂ ਮੈਚਿੰਗ ਵਿੱਚ ਵੀ ਸੂਟ ਲੈ ਸਕਦੇ ਹੋ। ਨੈਕਸਟ ਜਿਹੜਾ ਸੂਟ ਹੈ, ਇਹ ਲਾਈਟ ਸਕਿਨ ਦੇ ਉੱਪਰ ਯੈਲੋ ਤੇ ਗ੍ਰੀਨ ਕਲਰ ਦੇ ਨਾਲ ਪ੍ਰਿੰਟਿੰਗ ਹੋਈ ਇਹਦੇ ਉੱਪਰ। ਨੈਕਸਟ ਜਿਹੜਾ ਸੂਟ ਹੈ, ਇਹ ਮੈਚਿੰਗ ਸੂਟ ਹੈ। ਇਹ ਬਲੂ ਕਲਰ ਦਾ, ਇਹਦੇ ਉੱਪਰ ਜਿਹੜੀ ਬਟਰਫਲਾਈ ਦੀ ਡਿਜ਼ਾਈਨਿੰਗ ਹੋਈ ਵੀ ਸ਼ਰਟ ਦੇ ਉੱਪਰ। ਇਹ ਸ਼ਰਟ ਇਦਾਂ ਦੀ ਰਹੇਗੀ।
ਤੇ ਨਾਲ ਇਹਦੇ ਪਰਪਲ ਕਲਰ ਦੀ ਜਿਹੜੀ ਬਾਟਮ ਰਹੇਗੀ। ਨੈਕਸਟ ਜਿਹੜਾ ਸੂਟ ਹੈ, ਇਹ ਵੀ ਮੈਚਿੰਗ ਸੂਟ ਹੈ। ਪੀਚ ਕਲਰ ਦੇ ਉੱਪਰ ਜਿਹੜਾ ਗ੍ਰੀਨ, ਲਾਈਟ ਗ੍ਰੀਨ ਕਲਰ ਦੀ ਜਿਹੜੀ ਇਹਦੇ ਤੇ ਫਲਾਵਰ ਪ੍ਰਿੰਟਿੰਗ ਆ ਤੇ ਉਹਦੇ ਨਾਲ ਦੀ ਜਿਹੜੀ ਇਹ ਜਿਹੜੀ ਬਾਟਮ ਦਾ ਸਟੱਫ ਹੋਏ ਕਿ ਕੈਮਰਿਕ ਸਟੱਫ ਹੋਏਗਾ। ਪਲੇਨ ਲਾਈਟ ਗ੍ਰੀਨ ਕਲਰ ਦੀ ਜਿਹੜੀ ਇਹਦੇ ਨਾਲ ਬਾਟਮ ਹੈ। ਨੈਕਸਟ ਲਾਸਟ ਤੇ ਜਿਹੜਾ ਤੁਹਾਨੂੰ ਸੂਟ ਦਿਖਾ ਰਹੇ ਆ, ਇਹ ਤੁਹਾਨੂੰ ਇੱਕ ਸੈਂਪਲ ਵਜੋਂ ਦਿਖਾ ਰਹੇ ਆ। ਜਿਹੜੇ ਸੂਟ ਹੈ, ਪੀਚ ਕਲਰ ਦਾ ਸੂਟ ਹੈ। ਸ਼ਰਟ, ਇਹ ਸ਼ਰਟ ਦਾ ਸਟੱਫ ਰਹੇਗਾ, ਸੌਰੀ, ਸ਼ਰਟ ਦਾ ਪ੍ਰਿੰਟ ਰਹੇਗਾ। ਇਹਦੇ ਯੈਲੋ ਕਲਰ ਦੀ ਬਾਟਮ ਹੈ। ਇਹਦੇ ਬਾਟਮ ਤੇ ਪੌਂਚਿਆਂ ਤੇ ਤੁਸੀਂ ਇਦਾਂ ਸਾਡੇ ਤੋਂ ਵਰਕ ਕਰਵਾ ਕੇ ਵੀ ਸੂਟ ਜਿਹੜੇ ਲੈ ਸਕਦੇ ਹੋ। ਇਹਦਾ ਵਰਕ, ਇਹਦੇ ਪੌਂਚਿਆਂ ਤੇ ਇਦਾਂ ਪੀਚ ਕਲਰ ਨਾਲ ਵਰਕ ਹੋਇਆ ਹੋਇਆ ਤੇ ਨਾਲ ਇਹਦੇ ਮਸਲੀਨ ਦਾ ਦੁਪੱਟਾ ਅਸੀਂ ਰੈਡੀ ਕਰਵਾਇਆ। ਇਹ ਦੁਪੱਟਾ ਜਿਹੜਾ ਟਾਈ ਡਾਈ ਦੁਪੱਟਾ, ਇਹਦੇ ਤੇ ਇਦਾਂ ਲੇਸ ਵਰਕ ਹੋਇਆ। ਇਹ ਅਸੀਂ ਤੁਹਾਨੂੰ ਇਦਾਂ ਦੇ ਕੰਪਲੀਟ ਸੂਟ ਕਰਕੇ ਵੀ ਵਿਦ ਸਟਿਚਿੰਗ ਕਰਕੇ ਤੁਹਾਡੇ ਪਾਸ ਤੁਹਾਨੂੰ ਅਸੀਂ ਇਹ ਜਿਹੜੇ ਸੂਟ ਹੈ ਕੋਰੀਅਰ ਕਰਵਾ ਸਕਦੇ ਹਾਂ। ਅੱਜ ਦੀ ਵੀਡੀਓ ਵਿੱਚ ਇੰਨੇ ਸੂਟ। ਉਮੀਦ ਆ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦਿਖਾਏ ਜਾਣ ਵਾਲੇ ਸਾਰੇ ਸੂਟ ਬਹੁਤ ਪਸੰਦ ਆਏ ਹੋਣਗੇ। ਤੁਹਾਨੂੰ ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਹੈ, ਜਿਹੜਾ ਤੁਸੀਂ ਸੂਟ ਖਰੀਦਣਾ ਚਾਹੁੰਦੇ ਆ, ਤੁਸੀਂ ਉਹਦਾ ਸੋਹਣਾ ਜਿਹਾ ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਹੋਏ ਸਕਰੀਨ ਉੱਪਰ WhatsApp number ਤੇ ਸਾਨੂੰ ਸੈਂਡ ਕਰੋ ਤੇ ਸਾਨੂੰ ਮੈਸੇਜ ਜਾਂ ਸਾਡੇ ਨਾਲ ਕੰਟੈਕਟ ਤੇ ਸਾਡੇ ਨਾਲ ਜਿਹੜੀ ਗੱਲ ਕਰੋ। ਤੇ ਤੁਸੀਂ ਇਦਾਂ ਦੀਆਂ ਸੋਹਣੀਆਂ ਸੋਹਣੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ। ਧੰਨਵਾਦ, ਰੱਬ ਰਾਖਾ।